ਸਾਡੇ 'ਚ ਸਭ ਤੋਂ ਵੱਡੀ ਇਸ ਵੇਲੇ ਕਮੀ ਕੀ ਆ ਰਹੀ ਹੈ ਕਿ ਅਸੀਂ ਇੱਕ ਥਾਂ ਇਕੱਤਰ ਨਹੀਂ ਹੋ ਰਹੇ, ਸੂਤਰਬੱਧ ਨਹੀਂ ਹੋ ਰਹੇ। ਸਾਡਾ ਜੋ ਧੁਰਾ ਆ, ਉਹ ਟੁੱਟ ਗਿਆ ਆ। ਦੁਸ਼ਮਣ ਨੂੰ ਤਾਂ ਹੀ ਸੌਖ ਹੁੰਦੀ ਹੈ ਕਿ ਅਸੀਂ ਧੁਰੇ ਤੋਂ ਟੁੱਟ ਗਏ। ਧੁਰਾ ਸਾਡਾ ਅਕਾਲ ਤਖਤ ਸੀ। ਉਹ ਇਸ ਵਕਤ ਤਾਂ ਅਕਾਲ ਤਖਤ ਵੀ ਤੇ ਗੁਰੂ ਘਰ ਦੁਸ਼ਮਣ ਦੇ ਸਿੱਧੇ ਜਾਂ ਅਸਿੱਧੇ ਕਬਜ਼ੇ 'ਚ ਹੀ ਰਹਿਣੇ ਆ। ਸਾਨੂੰ ਇਸ ਵਕਤ ਚਾਹੀਦਾ ਵੀ ਕਿਸੇ ਵੀ ਤਰੀਕੇ ਨਾਲ, ਜਿਵੇਂ ਪਹਿਲਾਂ ਚਲਦੀ ਵਹੀਰ ਹੁੰਦੀ ਸੀ, ਆਪਣੇ ਵਿੱਚੋਂ ਅਸਲ ਅਕਾਲੀ ਕਰੈਕਟਰ ਵਾਲੇ ਸ਼ਖਸੀਅਤਾਂ ਨੂੰ ਅੱਗੇ ਲਿਆਈਏ, ਇੱਕ ਉਹੋ ਜਿਹਾ ਜਥਾ ਬਣਾਈਏ ਜਿਹੜਾ ਇਹਨਾਂ ਸਮਿਆਂ 'ਚ ਉਹ ਧੁਰੇ ਦਾ ਕੰਮ ਕਰੇ, ਜਿੱਥੇ ਸਾਰੀਆਂ ਗੱਲਾਂ ਵਿਚਾਰੀਆਂ ਜਾਣ, ਜਿੱਥੇ ਪੰਚ ਪ੍ਰਧਾਨੀ ਰਾਹੀਂ ਅਗਵਾਈ ਲਿਆਂਦੀ ਜਾਵੇ ਤੇ ਗੁਰਮਤੇ ਰਾਹੀਂ ਫੈਸਲੇ ਹੋਣ। ਇਹ ਸਭ ਤੋਂ ਅਹਿਮ ਗੱਲ ਆ। ਇਸੇ ਨਾਲ ਹੀ ਅਸੀਂ ਇਹਨਾਂ ਦਾ ਮੁਕਾਬਲਾ ਕਰ ਸਕਦੇ ਹਾਂ, ਕੱਲੇ ਕੱਲੇ ਰਹਿ ਕੇ ਨਹੀਂ। ਦੁਸ਼ਮਣ ਇਸ ਵਕਤ ਦੇਖੋ ਕੋਸ਼ਿਸ਼ ਕਰ ਰਿਹਾ ਆ। ਪਰਮਜੀਤ ਨੇ ਗੱਲ ਕੀਤੀ, ਸਾਰੀ ਦੁਨੀਆ 'ਚ ਖਾਲਸੇ ਤੇ ਖਾਲਸੇ ਦੀ ਗੱਲ ਹੋ ਰਹੀ ਆ ਤੇ ਇੰਡੀਅਨ ਸਟੇਟ ਕੀ ਕਰ ਰਿਹਾ ਆ? ਉਹ ਪਹਿਲਾਂ ਮੁਸਲਮਾਨਾਂ ਨੂੰ ਤਾਂ ਟਾਰਗੇਟ ਤੇ ਰੱਖਿਆ ਹੀ ਸੀ, ਇਹਦੇ ਨਾਲ ਹੀ ਉਹਨਾਂ ਨੇ ਸਿੱਖਾਂ ਨੂੰ ਤੇ ਖਾਸ ਕਰਕੇ ਖਾਲਿਸਤਾਨ ਨੂੰ, ਆਜ਼ਾਦੀ ਦੇ ਸੰਘਰਸ਼ ਵਾਲਿਆਂ ਨੂੰ, ਸੰਤ ਭਿੰਡਰਾਂ ਵਾਲਿਆਂ ਦੀ ਸ਼ਖਸੀਅਤ ਨੂੰ, ਖਾੜਕੂ ਸੰਘਰਸ਼ ਦੀ ਲੀਡਰਸ਼ਿਪ ਨੂੰ, ਉਹਨਾਂ ਨੂੰ ਉਹਨਾਂ ਨੇ ਟਾਰਗੇਟ ਰੱਖ ਕੇ ਨਿਸ਼ਾਨੇ ਤੇ ਲਿਆ ਰਹੇ ਤੇ।